ਇਹਨਾਂ ਨਾਲ ਖੇਤੀ ਵੀ ਕੀਤੀ ਜਾਂਦੀ ਸੀ ਇੱਕ ਸਮੇਂ।
ਜੀ ਸਰ, ਜਦੋਂ ਵਰਲਡ ਵਾਰ ਸੈਕਿੰਡ ਖਤਮ ਹੋਈ ਹੈ ਨਾ, ਉਦੋਂ ਮੈਨੂਫੈਕਚਰਿੰਗ ਵਾਸਤੇ ਆਰਮੀ ਦੀ ਮੈਨੂਫੈਕਚਰਿੰਗ ਹੁੰਦੀ ਸੀ ਜਿੰਨੀ ਵੀ ਇੰਡਸਟਰੀ।
ਅੱਛਾ ਜੀ, ਆਵਾਜ਼ ਦੱਸੋ ਜੀ, ਜੇਕਰ ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੈ। ਡਾਕਟਰ ਸਾਹਿਬ ਦਾ ਐਕਸਪੈਰੀਮੈਂਟ ਕਰਦੇ ਰਹਿੰਦੇ ਜੀ। ਆ ਵੇਖੋ ਜੀ, ਇੱਥੇ ਜੀਪਾਂ ਲਿਆ ਕੇ ਰੀਜਨਲ ਪਾਰਟ ਲਿਆ ਕੇ ਉਹਨਾਂ ਨੇ ਫਿਕਸ ਕਰਨੇ ਆ।
ਜੀ ਜੀ,
ਦੇਖੋ ਇੱਕ ਜੀਪ ਹੋਰ ਲਿਆਂਦੀ ਹੋਈ ਹੈ। ਇਹ ਵੇਚਣ ਵਾਸਤੇ ਨਹੀਂ, ਇਹ ਆਪਦੀ ਸੰਤੁਸ਼ਟੀ ਵਾਸਤੇ ਹੈ ਜੀ। ਇਹ ਬੰਦੇ ਦੇ ਮਨ 'ਚ ਸੰਤੁਸ਼ਟੀ ਹੁੰਦੀ ਆ ਨਵੀਆਂ ਨਵੀਆਂ ਜਿਹੜੀਆਂ ਓਲਡ ਜਿਹੜੀਆਂ ਓਲਡ ਜੀਪਾਂ ਖਰੀਦਣ ਦਾ ਇਹਨਾਂ ਨੂੰ ਚਾਅ ਸ਼ੌਂਕ ਹੈ ਇਹਨਾਂ ਨੂੰ। ਆਹ ਪਈਆਂ ਜੀ, ਓਲਡ ਟਰੈਕਟਰ ਖਰੀਦਣ ਦਾ ਸ਼ੌਂਕ ਆ ਜੀ, ਉਹਨਾਂ ਨੂੰ ਸਾਂਭ ਕੇ ਰੱਖਣ ਦਾ ਸ਼ੌਂਕ ਆ ਜੀ। ਆਹ ਵੇਖੋ ਤੁਸੀਂ, ਉਹ ਵੇਖੋ ਜੀ, ਇੰਜਨ ਲਿਆ ਕੇ ਰੱਖਿਆ ਜੀ।
ਮੈਸ ਨਾ ਭੱਜੀ ਹੋਵੇ।
ਆਹ ਦੇਖੋ, ਇਹ ਜੀਪ ਇਹਨਾਂ ਨੇ ਰੈਡੀ ਕਰ ਦੇਣੀ ਆ। ਰੀਜਨਲ ਪਾਰਟਸ, ਬਿਲਕੁਲ ਰੀਜਨਲ ਪਾਰਟਸ ਪਾਉਣੇ ਇਹਨਾਂ ਨੇ।
ਕੰਡੀਸ਼ਨ ਚ ਨਿਕਲੀ
ਆਹ ਜੀਪ ਇਹਨਾਂ ਨੇ ਰੈਡੀ ਕੀਤੀ ਹੋਈ ਆ, ਉਹ ਰੈਡੀ ਕੀਤੀ ਹੋਈ। ਇਹ ਸ਼ੌਂਕ ਆ ਜੀ ਇਹਨਾਂ ਨੂੰ, ਨਾ ਵੇਚਣੇ ਇਹਨਾਂ ਨੇ, ਆਪਦੇ ਵਾਸਤੇ ਵੀ ਆਪਦੇ ਮਨ ਨੂੰ ਤਸੱਲੀ ਮਿਲਦੀ ਆ।
ਇਹ ਸਾਰੀ ਜੀਪਾਂ ਗਣਤੀ ਚੋਂ ਨਿਕਲੀਆਂ ਹੋਈਆਂ।
ਇਹੋ ਜਿਹੇ ਇਨਸਾਨ ਨੇ ਇਹ। ਅੱਜ ਤੁਹਾਨੂੰ ਉਹਨਾਂ ਦੇ ਹੱਥੀਂ ਤਿਆਰ ਕੀਤੀ ਜੀਪ ਦਿਖਾਵਾਂਗੇ, ਕਿਉਂਕਿ ਡਾਕਟਰ ਸਾਹਿਬ ਐਕਸਪੈਰੀਮੈਂਟ ਕਰਦੇ ਹੀ ਰਹਿੰਦੇ ਨੇ। ਤੇ ਬਾਕੀ ਅੱਜ ਮਿਲਾਉਣੇ ਆ ਫਿਰ ਦੁਬਾਰਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ, ਹੈਲੋ Malhi Sahib, how are you?
ਹੋਰ ਜੀ, ਠੀਕ ਹੋ?
I hope you are well and fine.
ਵਧੀਆ ਜੀ, ਵਧੀਆ ਵਧੀਆ। ਅੱਜ ਇਹ ਤੁਸੀਂ <laughs> ਗੈਟਅਪ ਤੁਹਾਡਾ, ਹਾਂਜੀ, ਇਹ ਓਰੀਜਨਲ ਹੈ ਜੀ ਇਹ?
ਆ ਆ ਹਾਂਜੀ ਹਾਂਜੀ ਹਾਂਜੀ, ਇਹ ਇਕਾਸੀ ਦੀ।
ਅੱਛਾ ਜੀ, ਕਿਹੜੇ ਸਨ ਦੀ ਹੈ ਜੀ ਇਹ? ਇਕਾਸੀ ਦੀ।
ਹਾਂਜੀ
ਲਓ ਜੀ, ਮਾੜਾ ਜਿਹਾ ਆਪਾਂ ਨੇੜੇ ਤੋਂ ਵਿਖਾਈਏ। ਜੀਪ ਦਿਖਾਉਣ ਤੋਂ ਪਹਿਲਾਂ, ਪੈਟਰੋਲ ਜੀਪ ਆ ਜੀ, ਉਸ ਤੋਂ ਪਹਿਲਾਂ ਤੁਹਾਨੂੰ ਇਹ ਇਕਾਸੀ ਦੀ ਆ। ਹਾਂਜੀ, ਪੂਰਾ ਸ਼ੌਂਕ ਰੱਖਦੇ ਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਲਗਭਗ ਅੱਜ ਡਾਕਟਰ ਸਾਹਿਬ ਪੂਰਾ ਰੈਡੀ ਹੋਏ। ਡਾਕਟਰ ਸਾਹਿਬ ਦੱਸੋ ਫਿਰ ਜੀਪ ਬਾਰੇ, ਇਹ ਜੀਪ ਕਿੰਨੇ ਸਨ ਦੀ ਆ ਤੇ ਕਿਹੜਾ ਮਾਡਲ ਆ ਜੀ?
ਹਾਂ, ਇਹ ਮਾਡਲ ਹੈਗੇ C J three B three B ਇੰਡੀਅਨ ਆਰਮੀ ਦੀ ਆ।
C J three B। ਅੱਛਾ ਜੀ, ਇੰਡੀਅਨ ਆਰਮੀ ਦੀ ਹੈ ਜੀ।
ਹਾਂ, ਸਾਰੀ ਓਰੀਜਨਲ ਜੀਪ ਆ ਅਤੇ ਇਹ ਮੈਨੂਫੈਕਚਰਿੰਗ ਈਅਰ ਇਹਦਾ ਏਟੀ ਫੋਰ ਆ।
ਅੱਛਾ ਜੀ, ਚੁਰਾਸੀ ਆ।
ਹਾਂਜੀ,
ਇਹ ਜੇ ਜਿਹੜੇ ਤੁਸੀਂ ਆਪ ਉੱਥੇ ਖੋਲ ਖਲਾਈਆ ਕੀਤਾ ਹੋਇਆ ਸੀ, ਤੁਸੀਂ ਆਪ ਜੜਦੇ ਜੇ ਇੰਜਣ ਉਂਜਣ ਲਿਆ ਕੇ ਆਪ ਕੀਤਾ ਹੋਇਆ ਜੀ?
ਨਹੀਂ ਆ ਹੈਗੇ ਆਪਣੇ ਪਰਸਨਲ ਇਹ।
ਅਸਿਸਟੈਂਟ ਲਾ ਲਓ।
ਹਾਂ, ਇਹ ਬਹੁਤ ਵਧੀਆ ਇਹਨਾਂ ਨੂੰ ਸਾਰਾ ਨਾ ਜਿਹੜੇ ਰਫ ਮੈਨ ਹੁੰਦੇ ਆ, ਉਹ ਓਵਰ ਟਾਈਟਨੈਸ ਕਰਕੇ ਬੋਲਟ ਵਗੈਰਾ ਖਰਾਬ ਕਰ ਦਿੰਦੇ ਆ। ਇਹਨਾਂ ਨੂੰ ਸਾਰਾ ਪਤਾ, ਇਹ ਮਸ਼ੀਨਾਂ ਵੀ ਨਾਭੇ ਅਸੈਂਬਲ ਕਰਦੇ ਰਹੇ ਆ।
ਅੱਛਾ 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 ਅੱਛਾ।
ਹਾਂ,
ਇਹਨਾਂ ਨੇ ਤੁਹਾਡਾ ਸਾਥ ਦਿੱਤਾ ਤੇ ਤੁਸੀਂ ਇਹ ਯਾਨੀ ਕਿ ਤਿਆਰ ਕਰ ਲਈ ਇੱਕ ਹਿਸਾਬ ਦੀ।
ਤੁਸੀਂ ਪੇਂਟ ਵੀ ਇਹਨਾਂ ਨੇ ਕੀਤਾ, ਸਾਰਾ ਕੁਝ ਇਹਨਾਂ ਨੇ ਦੁਬਾਰਾ ਖੋਲ੍ਹ ਕੇ ਸਾਰਾ ਕੁਝ ਇਹਨਾਂ ਨੇ ਕੀਤਾ।
ਅੱਛਾ ਜੀ, ਇਹ ਤੁਸੀਂ ਪੇਂਟ ਕੀਤਾ ਜੀ ਇਹਦਾ?
ਹਾਂਜੀ
ਅੱਛਾ ਅੱਛਾ, ਆਹ ਜਿਹੜਾ ਪੇਂਟ ਪੂੰਟ ਸਾਰਾ ਤੁਸੀਂ ਕੀਤਾ ਹੈ ਜੀ।
ਹਾਂਜੀ ਹਾਂਜੀ।
ਇਹਦਾ ਇੰਜਨ ਡਿਜ਼ਾਈਨ ਕੀ ਹੈ ਜੀ?
ਇਹਦਾ ਇੰਜਨ ਗੋ ਡੈਵਲ ਇੰਜਨ ਹੁੰਦਾ ਸੀ ਪਹਿਲਾਂ, ਇਹ ਨਾਈਨਟੀ ਟਵੰਟੀ ਸੈਵਨ ਦੇ ਵਿੱਚ ਆਇਆ ਸੀ ਉੱਨੀ ਸੌ ਸਤਾਈ ਦੇ ਵਿੱਚ।
ਅੱਛਾ ਜੀ, ਉੱਨੀ ਸੌ ਸਤਾਈ। ਅੱਛਾ ਜੀ,
ਉਹਦੀ ਗਾਂਹ ਉਹਦੀ ਤੁਸੀਂ ਅੱਗੇ ਅੱਗੇ ਲਾ ਲਓ, ਉਹਦੀ ਸੋ ਮਤਲਬ ਸੋਧ ਕੀਤੀ ਜਾਂ ਕੁਛ ਕਰ ਲਓ, ਇਹ ਫਿਰ ਹਰੀਕੇਨ ਐਫ ਵਾਲ ਇੰਜਨ ਆਇਆ।
ਅੱਛਾ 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 ਅੱਛਾ, ਠੀਕ ਹੈ।
ਠੀਕ ਹੈ ਜੀ। ਹਾਂਜੀ, ਉਹਦੀ ਅਪਡੇਟ ਆਇਆ ਨਾ।
ਅੱਛਾ, ਉਹਦੀ ਅਪਡੇਟ ਆ ਗਿਆ ਜੀ।
ਹਾਂ, ਇਹ ਆਇਆ ਸਿਕਸ, ਉਹ ਤੋਂ ਬਾਅਦ ਆਇਆ ਇਹ ਨਾਈਨਟੀ ਫਿਫਟੀ ਏਟ ਦੇ ਵਿੱਚ ਅਪਡੇਟ ਹਰੀਕੇਨ।
ਇਸ ਦੇ ਇੰਜਨ ਦੇ ਫੀਚਰ ਕਿਹੜੇ ਕਿਹੜੇ ਨੇ ਜੀ?
ਹਾਂਜੀ, ਗੋ ਡੈਵਲ ਦੇ ਵਿੱਚ ਬਲਾਕ ਚ ਵਾਲ ਸੀਗੇ, ਇਹਦੇ ਐਫ ਵਾਲ ਦੇ ਵਿੱਚ ਐਫ ਦਾ ਮੀਨਿੰਗ ਇੱਥੇ ਇਹ ਆਉਂਦਾ ਨਾ, ਇਹ ਇਨਲੈਟ ਦੀ ਹੈੱਡ ਦੇ ਵਿੱਚ ਆ, ਐਗਜ਼ਾਸਟ ਇਹਦੇ ਬਲਾਕ ਦੇ ਵਿੱਚ ਆ।
ਅੱਛਾ ਜੀ, ਇਹ ਆਪਾਂ ਖੋਲ ਕੇ ਦਿਖਾ ਸਕਦੇ ਹਾਂ? ਕੋਈ ਇਸ਼ੂ
ਜੀ ਜੀ ਹਾਂਜੀ, ਨੋ ਨੋ,
ਕਰੋਗੇ ਜੀ ਓਪਨ? ਤੁਸੀਂ ਕਰਵਾਓ ਜੀ।
ਇਧਰੋਂ ਹਾਂਜੀ,
ਠੀਕ ਹੈ ਜੀ।
ਇਹ ਅਮਰੀਕਾ ਦਾ ਡਿਜ਼ਾਈਨ ਹੋਇਆ ਇੰਜਨ।
ਅਮਰੀਕਾ ਦਾ।
ਹਾਂਜੀ,
ਅੱਛਾ ਜੀ। ਤੇ ਸਮਾਨ ਕਿੱਥੋਂ ਆਈ ਇਹ? ਕਿਹੜੀ ਕੰਪਨੀ ਦਾ ਸਮਾਨ ਇਹ ਸਾਰਾ ਇੰਜਣ ਦਾ ਜੋ ਵੀ ਇਹਦੇ 'ਚ?
ਇਹ ਇੰਜਨ ਜੀ ਇੰਪੋਰਟ ਹੀ ਹੁੰਦੇ ਸੀਗੇ, ਬਾਹਰ ਦਾ ਸਮਾਨ ਹੀ ਹੈ ਇਹਦਾ।
ਇਹ ਸਾਰਾ ਬਾਹਰ ਦਾ ਹੀ ਹੈ ਜੀ, ਮੇਡ ਇਨ ਪਤਾ ਹੋਵੇ।
ਹਾਂਜੀ, ਜਿਵੇਂ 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 ਕੰਪਨੀਆਂ ਬਾਹਰ ਦੀਆਂ ਹੋ ਗਈਆਂ, ਇਹਦੇ ਵਿੱਚ ਸ਼ਾਇਦ ਏ ਪੀ ਦੇ ਪਿਸਟਨ ਆਉਂਦੇ ਸੀਗੇ ਅਤੇ ਇੱਧਰਲੇ ਇੰਡੀਅਨ ਪਿਸਟਨ ਵਗੈਰਾ ਜਾਂ ਪਾਰਟਸ ਨਹੀਂ ਸੀ ਇਹਦੇ।
ਅੱਛਾ ਜੀ। ਤੇ ਜਿਹੜੀ ਇਹਦੀ ਅਸੈਸਰੀ ਹੈ ਜੀ, ਉਹ ਕਿੱਥੋਂ ਲਈ ਹੈ ਜੀ ਤੁਸੀਂ?
ਹਾਂਜੀ ਹਾਂਜੀ, ਇਹ according to need of military ਅਤੇ ਉੱਦਾਂ ਉੱਦਾਂ ਹੁੰਦੀ ਹੈ ਜੀ, ਇਹਦੇ ਨਾਲ ਹੀ ਲੱਗੀ ਹੋਈ ਸੀ ਕਿਉਂਕਿ ਇਹ ਆਰਮੀ ਦੀ ਜੀਪ ਆ ਨਾ।
ਅੱਛਾ ਜੀ। ਅੱਛਾ ਜੀ। ਇਹ ਇੰਗਲੈਂਡ ਦੀ ਅਸੈਸਰੀ ਨਹੀਂ ਵਿੱਚ ਮੇਡ ਇਨ ਇੰਗਲੈਂਡ ਦੇ?
ਆਹ ਦੇਖੋ ਹੈਗੀ ਆ ਕੁਛ ਲੁੱਕ, ਜਿਵੇਂ ਆਹ ਲੁੱਕਸ ਹੋ ਗਿਆ ਇੱਥੇ ਆ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ।
ਹਾਂਜੀ, ਆਹ ਵੀ ਦੇਖੋ ਮੇਡ ਇਨ ਇੰਗਲੈਂਡ ਲਿਖਿਆ ਹੋਇਆ ਸਾਰੇ ਕਿਤੇ।
ਠੀਕ ਹੈ ਜੀ। ਅੱਛਾ, ਇਹ ਕੁਛ ਅਸੈਸਰੀ ਦੀ ਮੇਡ ਇਨ ਇੰਗਲੈਂਡ ਆ ਕੁਛ।
ਹਾਂ, ਜਿੱਦਾਂ ਮਿਲਟਰੀ ਦਾ ਕੋਈ ਹੁੰਦਾ ਆਪਦਾ।
ਹਾਂਜੀ ਹਾਂਜੀ। ਇਹ ਯਾਨੀ ਕਿ ਆਰਮੀ ਜੀਪ ਆ ਜੀ ਇਹ।
ਜੀ ਜੀ, ਪਿਓਰ।
ਠੀਕ ਹੈ ਜੀ। ਇਹਦੀ ਇੰਜਨ ਦੀ ਆਵਾਜ਼ ਬਿਲਕੁਲ ਹੀ ਹੈ ਨਹੀਂ, ਕਿਉਂ? ਆਮ ਜੀਪਾਂ ਦੀ ਆਵਾਜ਼ ਪਤਾ ਲੱਗ ਜਾਂਦਾ ਵੀ ਜੀਪ ਆਉਂਦੀ, ਤੇ ਇਹ ਬਿਲਕੁਲ ਸਾਇਲੈਂਟ ਆਪਾਂ ਚੱਲਦੀ।
ਹਾਂਜੀ, ਇੱਕ ਤਾਂ ਇੰਜਨ ਦੀ ਡਿਜ਼ਾਈਨਿੰਗ ਇਹਦੀ ਉੱਦਾਂ ਦੀ ਆ, ਇੱਕ ਜਿਹੜੀ ਇਹਦੀ ਪਿਸਟਨ ਦੀ ਟੌਪ ਆ ਉਹ ਤੋਂ ਹੈੱਡ ਇਹਦਾ ਥੋੜ੍ਹਾ ਜਿਹਾ ਨੀਵਾਂ, ਮਤਲਬ ਉੱਥੇ ਇੱਕ ਚੈਂਬਰ ਹੀ ਬਣ ਜਾਂਦਾ ਇੱਕ ਤਰ੍ਹਾਂ ਦਾ।
ਅੱਛਾ ਜੀ। ਨੀਵਾਂ ਚੈਂਬਰ ਹੀ ਬਣ ਜਾਂਦਾ।
ਹਾਂ, ਅਤੇ ਦੂਸਰਾ ਨੰਬਰ ਇਹਦੇ ਵਿੱਚ ਜਿਹੜੀਆਂ ਟਾਈਮਿੰਗਾਂ ਦੀਆਂ ਗਲਾਰੀਆਂ ਟਾਈਮਿੰਗ, ਉਹ ਹੈਗੀਆਂ ਫਾਈਬਰ ਦੀਆਂ।
ਅੱਛਾ ਜੀ। ਫਾਈਬਰ ਦੀਆਂ, ਫਾਈਬਰ ਦੀ ਗਲਾਰੀ ਦਿਖਾ ਸਕਦੇ ਜੀ?
ਹਾਂਜੀ, ਹਾਂ, ਇੱਕ ਕੱਢੀ ਸੀ, ਲਿਆਏ ਜੋ ਜਾ ਕੇ ਉੱਥੇ ਪਈ ਆ।
ਅੱਛਾ, ਫਾਈਬਰ ਦੀਆਂ ਗਲਾਰੀਆਂ ਜੀ ਕੰਮ ਕਰ ਦਿੰਦੀਆਂ? ਫਾਈਬਰ ਦੀ ਗਲਾਰੀ ਟੁੱਟਦੀ ਨਹੀਂ?
ਹਾਂਜੀ, ਟਾਈਮਿੰਗ 'ਤੇ ਕੋਈ ਇੰਨਾ ਜਦੋਂ ਕੇਮ ਨੂੰ ਜਾਂ ਰੈਗੂਲੇ ਰੋਟੇਟ ਕਰਨਾ ਹੁੰਦਾ ਨਾ, ਕੋਈ ਉਹ 'ਤੇ ਇੰਨੀ ਫੋਰਸ ਨਹੀਂ ਆਉਂਦੀ, ਮਤਲਬ ਇੰਨਾ ਜ਼ੋਰ ਨਹੀਂ ਲੱਗਦਾ ਉਹਦਾ।
ਅੱਛਾ ਜੀ। ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਫਾਈਬਰ ਦੀਆਂ ਗਲਾਰੀਆਂ ਜੀ।
ਹਾਂ, ਉਹਨਾਂ ਨੇ ਇਕੱਲੇ ਇਹ ਕਿ ਇਹ ਇਹਦੇ ਵਿੱਚ ਕਾਰਬੋਰੇਟਰ ਸਿਸਟਮ ਹੋਣ ਕਾਰਨ ਪੰਪ ਦਾ ਜ਼ੋਰ ਨਹੀਂ ਲੱਗਦਾ ਹੈਗਾ। ਆਹ ਦੇਖੋ,
ਠੀਕ ਹੈ ਜੀ, ਠੀਕ ਹੈ,
ਆਹ ਦੇਖੋ ਨਾ ਇਹਦਾ।
ਠੀਕ ਹੈ ਜੀ। ਇਹ ਯਾਨੀ ਕਿ ਫਾਈਬਰ ਆ ਇਹ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜਿਹੜਾ ਇਹਨੂੰ ਬੁਸ਼ ਕਹਿੰਦੇ ਆ, ਬੁਸ਼।
ਆ ਵਿਚਾਲੇ ਲੋਹਾ, ਪਾਸੇ ਪਾਸੇ ਦੇ ਆ ਜਿਹੜੀ ਸਾਰੀ ਗਲਾਰੀ, ਇਹਨੂੰ ਪੁਸ਼ ਆ ਜੀ।
ਹਾਂ, ਬੁਸ਼ ਕੇਮ 'ਤੇ ਚੜ੍ਹਦਾ, ਇਹ ਲੋਹੇ ਦਾ, ਆਹ ਸਾਰੀ ਫਾਈਬਰ,
ਅੱਛਾ ਅੱਛਾ ਅੱਛਾ। ਨਹੀਂ, ਇਹ ਲੋਹੇ ਦੀ ਗਲਾਰੀ ਕਿਉਂ ਨਹੀਂ ਇੱਥੇ ਹੋ ਸਕਦੀ ਗੀ, ਫਾਈਬਰ ਦੀ ਕਿਉਂ?
ਫਿਰ ਉਹ ਨੋਇਸ ਪ੍ਰੋਡਿਊਸ ਕਰੂ ਨਾ।
ਅੱਛਾ ਅੱਛਾ, ਵੀ ਇੰਜਨ ਦੀ ਆਵਾਜ਼ ਬੰਦ ਕਰਨ ਵਾਸਤੇ ਉਹਨਾਂ ਨੇ ਫਾਈਬਰ ਦੀ ਗਲਾਰੀ ਯੂਜ਼ ਕੀਤੀ ਆ।
ਜੀ ਜੀ। ਆਰਮੀ
ਅੱਜ ਕੱਲ੍ਹ ਨਾ ਵੀ ਵੱਡੇ ਵੱਡੇ ਟਾਇਰ ਪਾ ਲੈਂਦੇ ਜੀਪ ਨੂੰ, ਐ ਵਧੀਆ ਬਣਾ ਦਿੰਦੇ, ਤੁਸੀਂ ਜਰਨਲ ਜੇ ਟਾਇਰ ਪਾ ਰੱਖੇ ਇਹਦੇ।
ਇਹ ਦੇਖੋ ਨਾ ਜੀ, ਆਪਾਂ ਹਰੇਕ ਪਰਪਸ ਵਾਸਤੇ ਆਰਮੀ ਦੇ ਵਿੱਚ, ਜਿਵੇਂ ਮੰਨ ਲਓ ਸਨੋ ਚਲਾਉਣੀ ਹੈ ਜੀਪ ਜਾਂ ਕਿਤੇ ਆਪਾਂ ਡੈਜ਼ਰਟ ਚਲਾਉਣੀ ਆ, ਉਹਦੀ ਡਿਜ਼ਾਈਨਿੰਗ ਹੁੰਦੀ ਸੀ ਟਾਇਰਾਂ ਦੀ, ਪਰ ਜਿਹੜੇ ਜਰਨਲ ਆ ਇਹ ਹਰੇਕ ਕਿਤੇ ਯੂਸ ਹੋ ਜਾਂਦੇ ਆ।
ਹਾਂਜੀ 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 ਹਾਂਜੀ। ਰੇਤਾ 'ਚ। ਅੱਛਾ ਜੀ।
ਇਹ ਇਹ ਤੇ ਹਾਂਜੀ ਹਾਂਜੀ, ਚੇਨ ਪਾ ਕੇ ਬਰਫ਼ 'ਤੇ ਚੱਲ ਸਕਦੀ ਆ, ਡੈਜ਼ਰਟ ਚੱਲ ਸਕਦੀ ਆ।
ਅੱਛਾ ਅੱਛਾ ਅੱਛਾ। ਬਰਫ਼ ਤੇ ਵੀ ਚੱਲ ਸਕਦੀ ਹੈ ਜੀ?
ਬਾਕੀ ਇਹਦੀ ਜਿਹੜਾ ਥੱਲੇ ਲੱਗਣ ਦੀ ਕਲੀਅਰੈਂਸ ਘੱਟ ਹੁੰਦੀ ਹੈ, ਥੋੜ੍ਹੀ ਥੋੜ੍ਹੀ ਲੱਗਦੀ ਆ, ਐਵਰੇਜ 'ਚ ਫਰਕ ਪੈਂਦਾ, ਅਤੇ ਉਹ ਇਹ ਤਾਂ ਹੀ ਜਰਨਲ ਆਖਿਆ ਨਾ ਜੀ ਇਹਨਾਂ ਨੂੰ।
ਅੱਛਾ, ਇਹ ਪੈਟਰੋਲ ਜੀਪ ਆ ਜੀ?
ਹਾਂਜੀ, ਇਹ ਆਉਂਦੀ ਪੈਟਰੋਲ ਦੀ ਹੁੰਦੀ ਸੀ, Four wheel drive.
ਇਹ ਫੋਰ ਬਾਈ ਫੋਰ ਆ ਜੀ ਇਹ? Four wheel drive ਚ ਆ ਜੀ। ਠੀਕ ਹੈ ਜੀ। ਕਿੰਨੀ ਐਵਰੇਜ ਹੋ ਗਈ ਆਈਡੀਆ ਦੀ?
ਇਹਦੀ ਵਧੀਆ ਟਿਊਨਿੰਗ ਹੋਵੇ ਤੇ ਇਹ ਦਸ ਦੀ ਐਵਰੇਜ ਕਰ ਦਿੰਦੀ ਹੈ, ਅਤੇ ਬਾਕੀ ਕੰਬੀਨੇਸ਼ਨ ਆਫ ਜੈਟਸ ਹੁੰਦੇ ਆ ਇਹਦੇ ਕਾਰਬੋਰੇਟਰ 'ਚ, ਅਤੇ ਉਹਦੇ ਵਿੱਚ ਸਿਵਲੀਅਨ ਪਰਪਸ ਵਾਸਤੇ ਅੱਡ ਹੁੰਦੇ ਆ, ਜਿਵੇਂ ਆਪਾਂ ਆਰਮੀ ਵਾਸਤੇ ਉਹਨਾਂ ਦਾ ਅਲੱਗ ਹੁੰਦਾ, ਉਹਨਾਂ ਦੇ ਆ ਕੰਬੀਨੇਸ਼ਨ, ਫਿਰ ਇਹਦੀ ਐਵਰੇਜ ਸਹੀ ਹੁੰਦੀ ਆ।
ਠੀਕ ਹੈ ਜੀ। ਅੱਛਾ ਅੱਛਾ। ਅੱਛਾ, ਸਿਵੀਲੀਅਨ ਪਰਪਸ ਵਾਸਤੇ ਅੱਡ ਤੇ ਆਰਮੀ ਵਾਸਤੇ ਅਲੱਗ। ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਮੈਂ ਸੁਣਿਆ ਜੀ ਜੀਪ ਦੀ ਅਟੈਚਮੈਂਟ ਇਹਨਾਂ ਇਹਨਾਂ ਨਾਲ ਖੇਤੀ ਵੀ ਕੀਤੀ ਜਾਂਦੀ ਸੀ ਇੱਕ ਸਮੇਂ।
ਜੀ ਸਰ, ਜਦੋਂ ਵਰਲਡ ਵਾਰ ਸੈਕਿੰਡ ਖਤਮ ਹੋਈ ਹੈ ਨਾ, ਉਦੋਂ ਮੈਨੂਫੈਕਚਰਿੰਗ ਵਾਸਤੇ ਆਰਮੀ ਦੀ ਮੈਨੂਫੈਕਚਰਿੰਗ ਹੁੰਦੀ ਸੀ, ਜਿੰਨੀ ਵੀ ਇੰਡਸਟਰੀ ਹੁੰਦੀ ਸੀ ਆਟੋਮੋਬਾਈਲ, ਹਾਂ, ਉਦੋਂ ਨਹੀਂ ਹੁੰਦੀ ਸੀ।
ਅੱਛਾ ਜੀ। ਅੱਛਾ, ਸਿਵੀਲੀਅਨ ਵਾਸਤੇ ਬੰਦ ਸੀਗੀ। ਅੱਛਾ ਜੀ।
ਅਤੇ ਉਦੋਂ ਫਿਰ ਜਦੋਂ ਸਾਰੀ ਦੁਨੀਆ ਤਾਂ ਇੱਕ ਪਾਸੇ ਲੱਗੀ ਹੋਈ ਸੀ, ਫੂਡ ਦੀ ਕਮੀ
ਸਨ ਸਨ ਦੱਸ ਸਕਦੇ ਈਅਰ ਕਿਹੜਾ ਸੀ ਉਹਨਾਂ?
ਆ। ਵਰਲਡ ਵਾਰ ਸੈਕਿੰਡ ਕੀ ਦੇ ਆ ਨਾਈਨਟੀ ਫੋਰਟੀ ਫਾਈਵ ਦੇ ਵਿੱਚ ਹੀ ਖਤਮ ਹੋਈ ਹੈ ਨਾ।
ਉੱਨੀ ਸੌ ਪੰਤਾਲੀ ਦੇ ਵਿੱਚ।
ਹਾਂ, ਇਹ ਇਹਦੀ ਮੈਨੂਫੈਕਚਰਿੰਗ ਨਾਈਨਟੀ ਫਿਫਟੀ ਫੋਰਟੀ ਵਨ ਦੇ ਵਿੱਚ ਹੋ ਗਈ ਸੀ, ਬੈਂਟਮ ਨੇ ਦਿੱਤੀ ਸੀ ਫਸਟ ਜੀਪ।
ਅੱਛਾ ਜੀ।
ਫਿਰ ਅਮਰੀਕਨ ਗੌਰਮੈਂਟ ਨੇ ਇਹਨੂੰ ਦਿੱਤਾ, ਵਿਲੀਸ ਨੂੰ ਵੀ ਕੰਟਰੈਕਟ ਦਿੱਤਾ ਇਹਦਾ ਆਪਦਾ, ਅਤੇ ਵਿਲੀਸ ਨੂੰ ਵੀ ਦਿੱਤਾ।
ਅੱਛਾ ਜੀ, ਠੀਕ ਹੈ ਜੀ।
ਧੜਾ ਧੜ ਬਣੀਆਂ, ਇਹ ਛੇ ਲੱਖ ਯੂਨਿਟ ਤੋਂ ਜ਼ਿਆਦਾ ਬਣੀਆਂ ਸੀ ਉਸ ਟਾਈਮ ਤਿੰਨ ਚਾਰ ਸਾਲਾਂ ਦੇ ਵਿੱਚ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਫਿਰ ਇਹਨੂੰ ਉਦੋਂ ਬਾਅਦ ਜਦੋਂ ਵਾਰ ਖਤਮ ਹੋ ਗਈ, ਇਹ ਨੰਬਰ ਆਫ ਕਿੰਨੇ ਪਏ ਸੀਗੇ, ਫਿਰ ਉਹਨਾਂ ਨੇ ਫਾਰਮਿੰਗ ਪਰਪਸ ਵਾਸਤੇ ਦਿੱਤੀ।
ਅੱਛਾ ਜੀ। ਅੱਛਾ ਜੀ,
ਫਿਰ ਇਹਦੇ ਵਿੱਚ ਅਟੈਚਮੈਂਟ ਜਿਵੇਂ ਪੀ ਟੀ ਓ ਹੋ ਗਈ ਜਾਂ ਲਿਫਟ ਹੋ ਗਈ ਜਾਂ ਟਰਾਂਸਪੋਰਟੇਸ਼ਨ 'ਚ ਇਹ ਕਾਫੀ।
ਠੀਕ ਹੈ ਜੀ। ਪਲੋ ਵੀ ਵੱਜਦੇ ਰਹੇ ਜੀ ਇਹਦੇ ਨਾਲ ਪਲੋ।
ਹਾਂਜੀ, ਜਦੋਂ ਲਿਫਟ ਹੋ ਗਈ, ਅਟੈਚਮੈਂਟ ਸਾਰੀਆਂ ਲੱਗਦੀਆਂ।
ਇਹਦੇ 'ਚ ਹੁਣ ਅਟੈਚਮੈਂਟ ਵੈਸੇ ਹੈ ਨਹੀਂ, ਇਹਦੇ ਪਿੱਛੇ ਕਹਿੰਦੇ ਵੀ ਪਲੋ ਪੈਂਦੇ ਰਹੇ ਹਨਾ ਇਸ ਜਗ੍ਹਾ ਤੇ ਜੀ।
ਜੀ ਜੀ ਜੀ।
ਇਹ ਉਹਦੇ ਵਾਸਤੇ ਆ ਵੀ ਹੁੱਕ ਤਾਂ ਚਲੋ ਹੈਗੀ, ਟਰਾਲੀ ਐਗਰੀਕਲਚਰ ਪਰਪਸ ਤੇ ਇਹ ਵਰਤੀ ਜਾਂਦੀ।
ਨਹੀਂ, it's a now it's a military jeep. ਜਦੋਂ ਫਾਰਮਿੰਗ ਜੀਪ ਹੁੰਦੀ ਇਹੀ ਸਾਰਾ ਕੁਛ ਹੁੰਦਾ, ਅਤੇ ਪਰ ਉਹ ਕੀ ਦੇ ਉਹਦੇ ਅਟੈਚਮੈਂਟਸ ਜਿਵੇਂ ਲਿਫਟ ਦਾ ਕੀ ਕਹਿੰਦੇ ਹੁੰਦੇ ਆ, ਦਿੰਦੇ ਆ ਸਾਰਾ ਸਿਸਟਮ
ਅੱਛਾ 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 ਜੀ। ਵੀ ਉਹਦੇ ਇਹ ਜੇ ਅੱਜ ਫਾਰਮਿੰਗ ਜੀਪ ਬਣਾਉਣੀ ਹੋਵੇ ਤਾਂ ਬਣ ਸਕਦੀ ਹੈ ਬੜੇ ਆਰਾਮ ਨਾਲ।
ਬੜੇ ਆਰਾਮ ਨਾਲ ਜੀ ਉਹ। ਹਾਂਜੀ ਹਾਂਜੀ
ਇਹ ਤੋਂ ਆਪਾਂ ਲੈ ਸਕਦੇ ਕੰਮ, ਪਲੋ ਵਗੈਰਾ ਜੋ ਵੀ ਜਿੰਨੇ ਕੁ ਜੋਗਾ ਹੈਗਾ ਇਹ ਕਰੂਗਾ। ਹਾਂਜੀ।
ਜੀ ਜੀ ਉਹਦੇ ਛੱਡਿਆ ਹੋਇਆ ਨਾ ਗੇਅਰ ਦੇ ਵਿੱਚ ਸਿਸਟਮ ਸਾਰਾ, ਜਿਹੜਾ ਜਿੱਥੋਂ ਪਾਵਰ,
ਅੱਛਾ ਅੱਛਾ, ਉਹ ਇੰਜਨ ਦੇ ਵਿੱਚ ਗੇਅਰ ਦੇ ਵਿੱਚ ਉਹ ਸਿਸਟਮ ਹੈਗੇ ਆ ਹਜੇ।
ਹਾਂ, ਜਿੱਥੋਂ ਪਾਵਰ ਮਿਲਣੀ ਉਹਨਾਂ ਚੀਜ਼ਾਂ ਨੂੰ, ਉਹ ਸਾਰਾ ਕੁਛ ਹੈਗਾ ਨਾ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਵੈਸੇ ਆਪਾਂ ਜੇ ਪ੍ਰਾਈਸ ਤਾਂ ਨਹੀਂ ਪੁੱਛਣਾ ਚਾਹੀਦਾ, ਤੇ ਤੁਹਾਡੇ ਮੁਤਾਬਿਕ ਇਹਦਾ ਪ੍ਰਾਈਸ ਕੀ ਹੋ ਸਕਦਾ ਤਿਆਰ ਕਰਕੇ?
ਵੀ ਦੇਖੋ ਜੀ, ਐਂਟੀਕ ਚੀਜ਼ ਆ, ਐਂਟੀਕ ਚੀਜ਼ ਆ, ਛੇਤੀ ਹੁਣ ਮਿਲਦੀ ਨਹੀਂ, ਕਿਉਂਕਿ ਨਾਈਨਟੀ ਦੇ ਵਿੱਚ ਇਹ ਬੰਦ ਹੋ ਗਈ ਸੀ।
ਅੱਛਾ ਜੀ। ਅੱਛਾ ਜੀ,
ਆਹ ਦੇਖ ਲਓ, ਹੁਣ ਪੈਂਤੀ ਸਾਲ ਹੋ ਗਏ ਕਿ ਜ਼ਿਆਦਾ ਹੋ ਗਏ ਬੰਦ ਹੋਈ ਨੂੰ।
ਪੈਂਤੀ ਚ ਜ਼ਿਆਦਾ ਹੀ ਹੋ ਗਈ।
ਹਾਂ, ਪੈਂਤੀ ਹੋ ਗਏ ਜੀ, ਪੈਂਤੀ ਸਾਲ ਪਹਿਲਾਂ ਤਾਂ ਮਿਲ ਜਾਂਦੀ ਸੀ ਜੀ ਕਾਫੀ, ਹੁਣ ਇਹ ਭਾਲਣ 'ਤੇ ਬ ਬਹੁਤ ਮੁਸ਼ਕਿਲ ਨਾਲ ਮਿਲਦੀ ਆ, ਜ਼ਿਆਦਾਤਰ ਨਹੀਂ ਮਿਲਦੀ।
ਅੱਛਾ ਜੀ। ਕਿੰਨੀਆਂ ਜੀਪਾਂ ਤੁਹਾਡੇ ਕੋਲੇ?
ਮੇਰੇ ਕੋਲੇ ਜੀ ਤਿੰਨ ਚੱਲਦੀਆਂ ਹੋਈਆਂ ਅਤੇ ਇੱਕ ਹਜੇ ਖੜ੍ਹੀ ਹੋਈ ਹੈ, ਚਾਰ ਹੈ ਜੀ।
ਅੱਛਾ, ਠੀਕ। ਇਹ ਤੁਸੀਂ ਐਕਸਪੈਰੀਮੈਂਟ ਆਪ ਹੀ ਕਰਦੇ ਰਹਿੰਦੇ ਹੋ ਕਿ ਕਿਸੇ ਨੂੰ ਦੇਣ ਵਾਸਤੇ ਜਾਂ Original?
ਨਹੀਂ, I am totally believe in original. ਹਾਂ, ਮੈਂ ਜੇ ਐਕਸਪੈਰੀਮੈਂਟ ਆਪਦੇ ਆਪ ਨੂੰ ਕਹਾਂ, ਮੈਂ ਐਕਸਪੈਰੀਮੈਂਟ ਨਹੀਂ ਕਰਦਾ। ਮੈਂ ਇਹਨੂੰ ਜਿਵੇਂ ਆਰਮੀ ਆ ਮਤਲਬ ਓਰੀਜਨਲ ਆਉਂਦੀ, ਹਾਂ, ਪਾਰਟ ਫਿਕਸ ਕਰ ਦਿੰਦੇ ਆ ਆ ਕੇ ਆਪਣੇ।
ਰੀਜਨਲ ਲਿਆ ਕੇ ਤੁਸੀਂ ਉਹ ਪਾਰਟ ਫਿਕਸ ਕਰਦੇ ਜੀ ਇਕੱਲਾ ਬਸ? ਆ ਵੀ ਤੁਸੀਂ ਰਲ ਮਿਲ ਕੇ ਦੋਨੇ ਆਪਦਾ ਚਲੋ ਲੱਗੇ ਰਹਿੰਦੇ ਜੇ ਜਦੋਂ ਤੁਹਾਡੇ ਕੋਲੇ ਵਿਹਲਾ ਸਮਾਂ ਹੁੰਦਾ।
ਹਾਂ, ਹਾਂਜੀ।